ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਦੋਸਤੋ, ਜਿਵੇਂ ਕਿ ਤੁਸੀਂ ਥੰਬਨੇਲ ਪੜ੍ਹ ਲਿਆ ਹੋਣਾ, ਇਹਦੇ ਵਿੱਚ ਆਪਾਂ ਅੱਜ ਜ਼ਿਕਰ ਕਰਨ ਲੱਗੇ ਹਾਂ ਕਿ ਕਈ ਵਾਰ ਨਾ ਅਸੀਂ ਆਪਣਾ ਘੁੰਮਣ ਦੇ ਲਈ ਕੈਨੇਡਾ ਜਾਣਾ ਹੁੰਦਾ ਹੈ ਤੇ ਉੱਥੇ ਅਕਸਰ ਅਸੀਂ ਕਹਿੰਦੇ ਹਾਂ, ਜਦੋਂ ਵੀਜ਼ਾ ਲੱਗਦਾ ਉਦੋਂ ਅਸੀਂ ਖੁਸ਼ ਹੋ ਜਾਂਦੇ ਹਾਂ ਕਿ ਸਾਡਾ ਵੀਜ਼ਾ ਲੱਗ ਗਿਆ। ਦੋਸਤੋ, ਵੀਜ਼ਾ ਲੱਗਣ ਦਾ ਮਤਲਬ ਕਦੇ ਵੀ ਇਹ ਨਹੀਂ ਹੈ ਵੀ ਤੁਸੀਂ ਕੈਨੇਡਾ ਉਤਰ ਗਏ ਤੇ ਚਲੇ ਗਏ ਉੱਥੇ। ਇਹਦੇ ਲਈ ਨਾ ਤੁਹਾਨੂੰ ਜਦੋਂ ਤੁਸੀਂ ਏਅਰਪੋਰਟ ਤੇ ਪਹੁੰਚਦੇ ਹੋ ਤਾਂ ਤੁਹਾਨੂੰ ਏਅਰਪੋਰਟ ਤੇ ਕਾਫੀ ਸਵਾਲਾਂ ਦੇ ਜਿਹੜੇ ਆ ਜਵਾਬ ਦੇਣੇ ਪੈਂਦੇ ਆ। ਜਿਵੇਂ ਮੈਂ ਇੱਕ ਤੁਹਾਨੂੰ ਅਗਰ ਉਦਾਹਰਨ ਦੇਵਾਂ ਤਾਂ ਪਿੱਛੇ ਜਿਹੇ ਇੱਕ ਗੱਲ ਸੁਣੀ ਸੀ ਮੈਂ ਕਿ ਜਿਹੜੇ ਇੱਕ ਮਾਤਾ ਤੇ ਉਹਦਾ ਪੁੱਤਰ ਜਿਹੜਾ ਹੈ, ਉਹ ਦੋਨੋਂ, ਮਾਤਾ ਆਪਣੇ ਛੋਟੇ ਪੁੱਤਰ ਕੋਲ ਗਏ ਸੀ, ਦੋਨੋਂ ਘੁੰਮਣ ਗਏ ਸੀ। ਤਾਂ ਜਦੋਂ ਹੀ ਜਿਵੇਂ ਜਾ ਕੇ ਉਹ ਏਅਰਪੋਰਟ ਤੇ ਉਤਰੇ ਉੱਥੇ ਕੈਨੇਡਾ, ਤਾਂ ਉਹਨਾਂ ਨੂੰ ਕੁਝ ਕੁਐਸਚਨਿੰਗ ਕਰੀ ਉਹਨਾਂ ਨੇ ਵੀ ਤੁਸੀਂ ਕਿੱਥੇ ਚੱਲੇ ਹੋ, ਕੀ ਪਰਪਸ ਹੈ ਤੁਹਾਡਾ? ਤਾਂ ਉਹਨਾਂ ਨੇ ਦੱਸਿਆ ਕਿ, ਪੁੱਤਰ ਨੇ ਦੱਸਿਆ ਕਿ ਮੈਂ ਆਪਣੇ ਭਰਾ ਕੋਲ ਚੱਲਿਆ ਮਾਤਾ ਸਮੇਤ, ਤੇ ਅਸੀਂ ਉਹਨੂੰ ਮਿਲਣ ਚੱਲੇ ਹਾਂ ਤੇ ਅਸੀਂ ਘੁੰਮ ਕੇ ਵੀ ਆਉਣਾ 15 ਕੁ ਦਿਨ ਦੇ ਲਈ ਉੱਥੇ। ਤੇ ਉੱਥੇ ਜਦੋਂ ਉਹਨਾਂ ਨੇ, ਏਅਰਪੋਰਟ ਵਾਲਿਆਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਕੀ ਅਸੀਂ ਤੁਹਾਡਾ ਲਗੇਜ ਚੈੱਕ ਕਰ ਸਕਦੇ, ਜਿਹੜਾ ਸਮਾਨ ਤੁਸੀਂ ਲੈ ਕੇ ਚੱਲੇ ਹੋ? ਜਦੋਂ ਉਹਨਾਂ ਨੇ ਸਮਾਨ ਦੇਖਿਆ ਤਾਂ ਜਿਹੜਾ ਮੁੰਡੇ ਦਾ ਸਮਾਨ ਸੀ, ਮੁੰਡੇ ਦਾ ਸਮਾਨ, ਮੁੰਡੇ ਕੋਲ 23-23 ਕਿਲੋ ਦੇ ਦੋ ਬੈਗ ਪੂਰੇ ਫੁੱਲ ਕੀਤੇ ਹੋਏ ਸੀ ਸਮਾਨ ਦੇ ਨਾਲ ਉਹਨੇ, ਤੇ ਉਹਦੇ ਕੋਲ ਲੈਪਟਾਪ ਵਗੈਰਾ ਆਪਣਾ ਸਮਾਨ ਸੀ, ਜਿਵੇਂ ਦਫ਼ਤਰੀ ਸਮਾਨ ਹੁੰਦਾ, ਤੇ ਉਹ ਤੋਂ ਇਲਾਵਾ ਟਾਈ ਵਗੈਰਾ ਹੋ ਗਈ, ਟਾਈਜ਼ ਹੋ ਗਈਆਂ, ਕੋਟ ਪੈਂਟ ਹੋ ਗਏ ਉਹਦੇ ਕੋਲ। ਜਦੋਂ ਉਹਨਾਂ ਨੇ ਸਾਰਾ ਸਮਾਨ ਦੇਖਿਆ ਤਾਂ ਉਹਨਾਂ ਨੇ ਇਸ ਸ਼ੱਕ ਦੇ ਆਧਾਰ ਤੇ ਕਿ ਇਹਨੇ ਵਾਪਸ ਨਹੀਂ ਆਉਣਾ, ਤਾਂ ਉਸ ਦੇ ਆਧਾਰ ਤੇ ਉਹਨਾਂ ਨੇ ਮਾਤਾ ਨੂੰ ਤਾਂ ਅਲਾਉ ਕਰਤਾ ਕਿ ਤੁਸੀਂ ਜਾ ਸਕਦੇ ਹੋ, ਉਤਰ ਸਕਦੇ ਹੋ ਏਅਰਪੋਰਟ ਤੇ, ਪਰ ਮੁੰਡੇ ਨੂੰ ਏਅਰਪੋਰਟ ਤੋਂ ਹੀ ਵਾਪਸ ਭੇਜਤਾ ਕਿ ਅਗਰ ਤੁਸੀਂ ਘੁੰਮਣ ਫਿਰਨ ਦੇ ਲਈ 15 ਦਿਨ ਦੇ ਲਈ, 15-20 ਦਿਨ ਦੇ ਲਈ ਆ ਰਹੇ ਹੋ ਕੈਨੇਡਾ ਦੇ ਵਿੱਚ, ਤਾਂ ਤੁਸੀਂ ਇਹ ਦਫ਼ਤਰੀ ਸਮਾਨ ਅਫੀਸ਼ੀਅਲ ਕੰਮ ਦੇ ਲਈ ਕਿਵੇਂ ਲੈ ਕੇ ਆ ਰਹੇ ਹੋ, ਜਾਂ ਇਹ ਕੋਟ ਪੈਂਟ ਜਾਂ ਟਾਈਆਂ ਦਾ ਕੀ ਕੰਮ ਹੈ? ਸੋ ਇਸ ਤਰ੍ਹਾਂ ਕਦੇ ਵੀ ਨਾ ਅਸੀਂ ਇਹ ਨਾ ਸਮਝੀਏ ਕਿ ਸਾਡਾ ਵੀਜ਼ਾ ਲੱਗ ਗਿਆ, ਅਸੀਂ ਏਅਰਪੋਰਟ ਤੇ ਜਾ ਕੇ ਉਤਰ ਕੇ ਤੇ ਆਰਾਮ ਨਾਲ ਉੱਥੇ ਚਲੇ ਗਏ। ਤੇ ਏਅਰਪੋਰਟ ਤੇ ਕੁਐਸਚਨਿੰਗ ਜਿਹੜੀ ਅੱਜਕੱਲ੍ਹ ਹੋ ਰਹੀ ਹੈ, ਉਹਦੇ ਲਈ ਵੀ ਸਾਨੂੰ ਕਿਤੇ ਨਾ ਕਿਤੇ ਤਿਆਰੀ ਕਰਨੀ ਪਊਗੀ। ਦੇਖੋ, ਜੇ ਅਸੀਂ ਜੈਨੂਇਨ ਹੈ ਨਾ, ਤਾਂ ਸਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੁੰਦੀ। ਕਈ ਵਾਰ ਕੀ ਹੁੰਦਾ ਕਿ ਅਸੀਂ ਏਅਰਪੋਰਟ ਤੇ ਜਾ ਕੇ ਸਹੀ ਹੋਣ ਦੇ ਬਾਵਜੂਦ ਵੀ, ਜਦ ਕਿ ਸਾਨੂੰ ਪਤਾ ਹੁੰਦਾ ਕਿ ਸਹੀ ਹੈ ਅਸੀਂ, ਬਿਲਕੁਲ ਸਾਡੇ ਜੈਨੂਇਨ ਪ੍ਰੋਸੈਸ ਹੈ, ਸਭ ਕੁਝ ਵਧੀਆ ਉਹਦੇ ਨਾਲ ਗਏ ਹਾਂ, ਫਿਰ ਵੀ ਅਸੀਂ ਉੱਥੇ ਘਬਰਾ ਕੇ ਕੁਝ ਕੁਐਸਚਨਾਂ ਦੇ ਆਨਸਰ ਇਸ ਤਰ੍ਹਾਂ ਦੇ ਦੇ ਜਾਂਦੇ ਹਾਂ ਜਿਹੜੇ ਕਿ ਏਅਰਪੋਰਟ ਅਥਾਰਟੀਜ਼ ਨੂੰ ਸ਼ੱਕ ਕਰਨ ਲਈ ਮਜਬੂਰ ਕਰ ਦਿੰਦੇ ਆ। ਤੇ ਕਈ ਵਾਰ ਕੀ ਹੁੰਦਾ, ਕੁਐਸਚਨ ਉਹ ਜਿੰਨਾ ਪੁੱਛਦੇ ਆ, ਅਸੀਂ ਉਹ ਤੋਂ ਵੀ ਕਿਤੇ ਐਡਵਾਂਸ ਵੱਧ ਆਨਸਰ ਦੇਣ ਦੀ ਕੋਸ਼ਿਸ਼ ਕਰਦੇ ਆ, ਜਿਹਦੇ ਵਿੱਚ ਅਸੀਂ ਆਪਣੇ ਹੀ ਸ਼ਬਦਾਂ ਦੇ ਵਿੱਚ ਕਿਤੇ ਨਾ ਕਿਤੇ ਉੱਥੇ ਫਸ ਜਾਂਦੇ ਆ ਜਾਂ ਕੁਝ ਗਲਤ ਅਲੱਗ ਕਹਿ ਬੈਠਦੇ ਆ। ਸੋ ਇਸ ਕਰਕੇ ਜਦੋਂ ਵੀ ਉੱਥੇ ਜਵਾਬ ਦੇਣੇ ਆ ਤਾਂ ਪੂਰਾ ਪੂਰਾ ਸਿਰਫ ਜੋ ਪੁੱਛਿਆ ਜਾਂਦਾ ਓਨਾ ਕੁ ਜਵਾਬ ਦਿਓ। ਤੇ ਇੱਕ ਉੱਥੇ ਥੋੜ੍ਹਾ ਜਿਹਾ ਕੀ ਹੁੰਦਾ ਕਿ ਅਗਰ ਤੁਸੀਂ ਬਿਲਕੁਲ ਜੈਨੂਇਨ ਹੋ ਤਾਂ ਤੁਸੀਂ ਕੋਈ ਵੀ ਉਹਨਾਂ ਨੂੰ ਸ਼ੱਕ ਕਰਨ ਦੇ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਆਧਾਰ ਨਾ ਦਿਓ। ਤੇ ਇਹ ਬਹੁਤ ਜ਼ਿਆਦਾ ਅੱਜਕੱਲ੍ਹ ਏਅਰਪੋਰਟ ਤੇ ਧਿਆਨ ਰੱਖਣ ਦੀ ਜ਼ਰੂਰਤ ਹੈ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।